ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਮੋਦੀ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਨਾਲ ਲਓ ਤੁਸੀਂ। ਦਿਹਾਤੀ ਵਾਲਾ ਦੇਖੋ ਜੀ, ਆ ਜਾਓ ਜੀ, ਦਿਹਾਤੀ ਵਾਲੇ ਆ ਜਾਓ।
ਆਓ ਇੱਧਰ, ਇੱਧਰ ਕਰ ਲਓ ਸਾਈਡ ਤੇ।
ਆ ਜਾਓ ਪਟਿਆਲਾ ਦਿਹਾਤੀ, ਆ ਜਾਓ ਜੀ। ਇਹ ਲੈ ਕੇ ਨਹੀਂ ਜਾਣਾ ਇੱਕ ਜਗ੍ਹਾ, ਇਕੱਠੇ ਹੀ ਰਹੇ।
ਲੈ ਕੇ ਨਹੀਂ, ਖੜੇ ਹੋ
ਜਿਹੜਾ ਸਨੋ ਇਧਰੋਂ ਸਨੌਰ ਵਾਲੇ ਆ ਗਏ ਜੀ, ਸੰਧੂ ਸਾਹਿਬ।
ਜਿਹੜਾ ਬਿਲਕੁਲ ਅੱਜ ਜੋ ਪਟਿਆਲਾ ਡਿਸਟ੍ਰਿਕਟ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ ਦੇ ਖਿਲਾਫ, ਭਾਜਪਾ ਸਰਕਾਰ ਦੇ ਖਿਲਾਫ, ਕਿਉਂਕਿ ਰਾਤ ਜਿਹੜਾ ਕੇਂਦਰ ਨੇ ਇੱਕ ਫੈਸਲਾ ਕੀਤਾ ਔਰ ਪਚਾਸੀ ਸੌ ਕਿਊਸਕ ਪਾਣੀ ਹੈ ਜਿਹੜਾ ਭਾਖੜਾ ਬਿਆਸ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਵੱਲੋਂ ਕੇਂਦਰ ਦੀ ਸ਼ਹਿ ਤੇ ਜਿਹੜਾ ਪੰਜਾਬ ਦਾ ਪਾਣੀ ਉਹ ਹਰਿਆਣਾ ਨੂੰ ਛੱਡ ਦਿੱਤਾ ਗਿਆ, ਜਦੋਂ ਕਿ ਤਿੰਨ ਹਜ਼ਾਰ ਜਿਹੜਾ ਐਮ ਏ ਐਫ ਜਿਹੜਾ ਪਾਣੀ ਸੀ ਉਹ ਜਿਹੜਾ ਹਰਿਆਣਾ ਦਾ ਜਿਹੜਾ ਬਣਦਾ ਸੀ ਤਿੰਨ ਹਜ਼ਾਰ ਤੋਂ ਵੀ ਲਗਭਗ ਘੱਟ, ਉਨੱਤੀ ਪੁਆਇੰਟ ਅੱਠ ਪੰਜ ਸਮਥਿੰਗ ਹੈ, ਔਰ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਉਹਨਾਂ ਦਾ ਅੱਜ ਜਿਹੜਾ ਐਕਸਟਰਾ ਜਿਹੜਾ ਰਾਤ ਉਹਨਾਂ ਨੂੰ ਦੇ ਦਿੱਤਾ ਗਿਆ, ਇਹ ਬਿਲਕੁਲ ਸਰਾਸਰ ਧੱਕੇਸ਼ਾਹੀ ਹੈ, ਕਿਉਂਕਿ ਜਿਹੜੀ ਪਾਣੀ ਹੈ ਜਿਹੜਾ ਉਹ ਸਾਡੀ ਲਾਈਫ ਲਾਈਨ ਹੈ ਔਰ ਪਾਣੀ ਬਿਨਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ, ਸਾਡੀਆਂ ਫਸਲਾਂ ਜਿਉਂਦੀਆਂ ਨਹੀਂ ਰਹਿ ਸਕਦੀਆਂ। ਇਸ ਲਈ ਫਸਲਾਂ ਦੀ ਰਾਖੀ ਲਈ, ਪੰਜਾਬ ਦੇ ਜੀਵਨ ਵਾਸਤੇ ਇਹ ਜਿਹੜੀ ਜਿਹੜੀ ਲੜਾਈ ਹੈ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਪਹਿਲਾਂ ਵੀ ਲੜਦੀ ਆ ਰਹੀ ਹੈ, ਜਾ ਰਹੀ ਹੈ ਔਰ ਕੇਂਦਰ ਸਰਕਾਰ ਦੇ ਫੈਸਲੇ ਦਾ ਵਿਰੋਧ ਕਰਦੀ ਹੈ।
ਨਾਲ ਲੈ ਲਓ ਨਾ। ਪਾਣੀ ਪਿਲਾ ਦਿਓ।
ਅੱਜ ਕਿਉਂਕਿ ਜਿਹੜਾ ਹਰਿਆਣਾ ਹੈ, ਹਰਿਆਣਾ ਦੀ ਜਿਹੜੀ ਹਿੱਸੇਦਾਰੀ ਬਣਦੀ ਸੀ, ਉਹ ਹਿੱਸੇਦਾਰੀ ਤੋਂ ਪਹਿਲਾਂ ਹੀ ਉਹ ਵੱਧ ਪਾਣੀ ਜਿਹੜਾ ਉਹ ਲੈ ਚੁੱਕੀ ਸੀ। ਮਈ ਦੇ ਵਿੱਚ ਇਹਦਾ ਜਿਹੜਾ ਉਹਨਾਂ ਦੀ ਟਰਮ ਜਿਹੜੀ ਹੈ ਉਹ ਖਤਮ ਹੋਣੀ ਸੀ, ਔਰ ਜਦੋਂ ਕਿ ਉਹਨਾਂ ਨੇ ਪਾਣੀ ਜਿਹੜਾ ਪਹਿਲਾਂ ਹੀ ਆਪਦਾ ਜਿਹੜਾ ਸਮਾਪਤ ਕਰ ਲਿਆ ਔਰ ਆਪਦਾ ਪਾਣੀ ਆਪਦੀ ਯੂਜ਼ ਜੋ ਉਹਨਾਂ ਦਾ ਕੋਟਾ ਬਣਦਾ ਸੀ, ਕੋਟੇ ਤੋਂ ਵੱਧ ਉਹਨਾਂ ਨੇ ਵਰਤ ਕੇ ਕੇਂਦਰ ਨੇ ਉਹਨਾਂ ਨੂੰ ਫਿਰ ਵੀ ਉਹਦੇ ਤੋਂ ਐਕਸਟਰਾ ਜਿਹੜਾ ਪਾਣੀ ਜਿਹੜਾ ਹੈ ਉਹ ਰਾਤ ਜਿਹੜਾ ਰਿਲੀਜ਼ ਕੀਤਾ ਹੈ, ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈ। ਜਦੋਂ ਪਿਛਲੀ ਪਿਛਲੇ ਟਾਈਮ 'ਚ ਵੀ ਮੈਂ ਵੀ ਜਾ ਰਿਹਾ। ਪੰਜਾਬ ਨੇ ਹਮੇਸ਼ਾ ਪਾਣੀਆਂ ਦੇ ਮਸਲੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦਾ ਪੱਖ ਰੱਖਿਆ, ਹਮੇਸ਼ਾ ਵਿਰੋਧ ਕੀਤਾ ਹੈ। ਜਦੋਂ ਜਦੋਂ ਵੀ ਕੇਂਦਰ ਨੇ ਧੱਕੇਸ਼ਾਹੀ ਕਰਨ ਦਾ ਯਤਨ ਕੀਤਾ ਹੈ। ਮੈਂ ਤੁਹਾਨੂੰ ਯਾਦ ਦਿਵਾ ਦੇਣਾ ਚਾਹੁੰਦਾ ਕਿ ਪਿੱਛੇ ਜਿਹਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ, ਉਹਦੀਆਂ ਜਿਹੜੇ ਉਹਦੇ ਵਿੱਚ ਮੈਂਬਰ ਨੁਮਾਇੰਦੇ ਲੈਣੇ ਸਨ, ਪੰਜਾਬ ਦਾ ਨੁਮਾਇੰਦਾ ਲੈਣਾ ਸੀ, ਹਰਿਆਣਾ ਦਾ ਲੈਣਾ ਸੀ, ਕੇਂਦਰ ਦਾ ਵੀ ਨੁਮਾਇੰਦਾ ਲੈਣਾ ਹੁੰਦਾ ਹੈ, ਪਰ ਉਹਦੇ ਵਿੱਚ ਜਿਹੜਾ ਸਟੇਟਾਂ ਦੇ ਅਧਿਕਾਰ ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਜਿਹੜਾ ਪੰਜਾਬ ਦਾ ਨੁਮਾਇੰਦਾ ਹੈ ਉਹਦੀ ਨੁਮਾਇੰਦਗੀ ਹੀ ਖਤਮ ਕਰ ਦਿੱਤੀ ਗਈ ਸੀ। ਤੇ ਜਦੋਂ ਨੁਮਾਇੰਦਗੀ ਖਤਮ ਕਰ ਦਿੱਤੀ ਜਾਵੇ ਤਾਂ ਕੁਦਰਤੀ ਹੈ ਕੋਈ ਵੀ ਜਿਹੜਾ ਫੈਸਲਾ ਕਰਨ ਵਿੱਚ ਕੋਈ ਸਟੇਟ ਨੂੰ ਮੇਰੇ ਖਿਆਲ 'ਚ ਇਨਫੋਰਮੇਸ਼ਨ ਵੀ ਨਹੀਂ ਹੁੰਦੀ। ਜਦੋਂ ਕੇਂਦਰ ਕੋਈ ਅਜਿਹੇ ਮੁੱਦਿਆਂ ਤੇ ਜਿਹੜਾ ਆਪਦਾ ਫੈਸਲਾ ਕਰ ਦਿੰਦਾ ਤੇ ਅਚਾਨਕ ਪਾਣੀ ਜਿਹੜਾ ਹਰਿਆਣਾ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ ਔਰ ਪੰਜਾਬ ਨੂੰ ਬਿਨਾਂ ਪੁੱਛੇ ਜਿਹੜਾ ਰਿਲੀਜ਼ ਕੀਤਾ ਗਿਆ ਹੈ। ਹਾਲਾਂਕਿ ਥੋੜੀ ਜਿਹੀ ਜਦੋਂ ਗੱਲ ਆਈ ਸੀ ਤਾਂ ਪੰਜਾਬ ਨੇ ਇੰਨੀ ਕੁ ਜ਼ਰੂਰ ਸਹਿਮਤੀ ਦਿੱਤੀ ਸੀ ਕਿ ਜੇਕਰ ਲੋਕਾਂ ਉੱਥੋਂ ਦੇ ਲੋਕਾਂ ਦੇ ਪੀਣ ਯੋਗ ਪਾਣੀ ਦੀ ਲੋੜ ਹੈ ਤਾਂ ਇੰਨਾ ਕੁ ਪਾਣੀ ਰਿਲੀਜ਼ ਕਰਨ ਦੀ ਅਸੀਂ ਆਗਿਆ ਦਿੰਦੇ ਹਾਂ, ਪਰੰਤੂ ਇੱਕਦਮ ਕੇਂਦਰ ਨੇ ਜਿਹੜੀ ਧੱਕੇਸ਼ਾਹੀ ਕੀਤੀ, ਆਪਣੀ ਹੀ ਮਰਜ਼ੀ ਕੀਤੀ, ਆਪਣੀ ਮਰਜ਼ੀ ਦੇ ਮੁਤਾਬਕ ਉਹਨਾਂ ਨੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਰਿਲੀਜ਼ ਕਰ ਦਿੱਤਾ। ਤੁਸੀਂ ਵੇਖ ਰਹੇ ਹੋ ਕਿ ਪਾਣੀ ਪੀਣ ਵਾਸਤੇ ਵੀ ਅਸੀਂ ਬੋਤਲਾਂ ਦੇ ਰਾਹੀਂ ਅਸੀਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਪਾਣੀ ਪੀਂਦੇ ਹਾਂ, ਕਿਉਂਕਿ ਪੰਜਾਬ ਦੇ ਇੱਕ ਪਾਸੇ ਤਾਂ ਜਿਹੜੇ ਪਾਣੀ ਗੰਧਲੇ ਹੋ ਚੁੱਕੇ ਨੇ, ਬਹੁਤੇ ਬਲਾਕ ਜਿਹੜੇ ਨੇ ਸੌ ਤੋਂ ਉੱਪਰ ਇੱਕ ਸੌ ਦਸ ਜਿਹੜੇ ਬਲਾਕ ਨੇ ਪੰਜਾਬ ਦੇ ਉਹ ਪੀਣ ਯੋਗ ਪਾਣੀ ਵਾਲੇ ਨਹੀਂ ਰਹਿ ਗਏ। ਡੂੰਘੇ ਟਿਊਬਵੈੱਲ ਜਿਹੜੇ ਨੇ ਉਹ ਪੱਟ ਕੇ ਅਸੀਂ ਜਿਹੜਾ ਪਾਣੀ ਜਿਹੜਾ ਰਹਿੰਦ ਖੂੰਹਦ ਹੈਗੀ ਸੀ ਉਹ ਵੀ ਜਿਹੜਾ ਖਤਮ ਕਰ ਦਿੱਤਾ ਹੈ ਔਰ ਜਿਹੜਾ ਹੈਗਾ ਉਹਨੂੰ ਵੀ ਧੱਕੇਸ਼ਾਹੀ ਨਾਲ ਜਿਹੜਾ ਪਾਣੀ ਜਿਹੜਾ ਹੈ ਉਹ ਹਰਿਆਣਾ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ। ਅਸੀਂ ਬਿਲਕੁਲ ਇਹਦੀ ਆਮ ਆਦਮੀ ਪਾਰਟੀ ਵੱਲੋਂ ਨਿੰਦਾ ਕਰਦੇ ਹਾਂ, ਸਾਡੀ ਪੂਰੀ ਜ਼ਿਲ੍ਹਾ ਜਥੇਬੰਦੀ ਨਿੰਦਾ ਕਰਦੀ ਹੈ। ਮੈਂ ਆਪਣੇ ਵੱਲੋਂ ਬਤੌਰ ਲੋਕ ਸਭਾ ਇੰਚਾਰਜ ਇਸ ਫੈਸਲੇ ਦੀ ਨਿਖੇਧੀ ਕਰਦਾ ਔਰ ਸਾਡੀ ਸਮੁੱਚੀ ਜਿਹੜੀ ਟੀਮ ਹੈ, ਵੀਰ ਚੰਦ ਜੀ, ਭੈਣ ਵੀਰਪਾਲ ਕੌਰ ਜੀ, ਬਲਦੇਵ ਸਿੰਘ ਜੀ, ਸਾਰੇ ਐਮਸੀ ਸਾਹਿਬਾਨ ਜਿੰਨੇ ਅੱਗੇ ਪਿੱਛੇ ਖੜੇ ਨੇ, ਸਾਰਿਆਂ ਵੱਲੋਂ, ਸਿੰਘ ਜੀ ਔਰ ਸਾਰਿਆਂ ਵੱਲੋਂ ਇਹ ਨਿੰਦਾ ਪ੍ਰਸਤਾਵ ਹੈ ਸਾਡੇ ਵੱਲੋਂ। ਔਰ ਅੱਜ ਅਸੀਂ ਕੈਪਟਨ ਦੀ ਕੋਠੀ ਦਾ ਘਿਰਾਓ ਵੀ ਜਿਹੜਾ ਕਰਨ ਜਾ ਰਹੇ ਹਾਂ, ਉਹ ਇੱਕ ਫੈਸਲਾ ਅਸੀਂ ਇਸ ਵਾਸਤੇ ਲਿਆ ਹੈ ਕਿਉਂਕਿ ਜਿਹੜਾ ਜਿੰਨੇ ਭਾਜਪਾ ਦੇ ਜਿਹੜੇ ਨਾਲ ਰਲੇ ਹੋਏ ਲੋਕ ਨੇ, ਮੈਂ ਤਾਂ ਇਹ ਬੇਨਤੀ ਕਰਦਾ, ਮੈਂ ਬੜਾ ਹੈਰਾਨੀ ਪ੍ਰਗਟ ਕਰਦਾ ਇਸ ਗੱਲ ਤੇ ਕਿ ਜਿਹੜੇ ਪਾਣੀਆਂ ਦੇ ਰਾਖੇ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਮੈਨੂੰ ਤਾਂ ਲੱਗਦਾ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅੱਜ ਦੇ ਦਿਨ ਵਿੱਚ, ਕਿਉਂਕਿ ਕਿਉਂਕਿ ਜਦੋਂ ਜਦੋਂ ਪਾਣੀਆਂ ਦੇ ਰਾਖੇ ਆਪਾਂ ਹੋਣ ਦੀ ਗੱਲ ਕਰਦੇ ਹਾਂ, ਆਪਾਂ ਉਦੋਂ ਵਿਧਾਨ ਸਭਾ ਦੇ ਵਿੱਚ ਅਚਾਨਕ ਵੱਧ ਲਿਆ ਕੇ ਕਹਿੰਦੇ ਆ ਕਿ ਹਾਂ ਵੀ ਪਾਣੀ ਪੰਜਾਬ ਦਾ ਬਚਾ ਲਿਆ ਹੈ, ਆਪਾਂ ਦੂਜੇ ਪਾਸੇ ਪਾਣੀਆਂ ਦੀ ਲੜਾਈ ਇਹਨਾਂ ਤੱਕ ਔਰ ਇਸ ਕਰਕੇ ਜਦੋਂ ਜਿਹੜੇ ਲੋਕ ਪਾਣੀਆਂ ਦੇ ਰਾਖੇ ਹੋਣ ਦੀ ਗੱਲ ਕਰਦੇ ਸਨ, ਉਹਨਾਂ ਲੋਕਾਂ ਨੂੰ ਹੁਣ ਮੇਰੇ ਖਿਆਲ 'ਚ ਜਿਹੜਾ ਭਾਜਪਾ ਦਾ ਹਿੱਸਾ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ। ਇਸ ਲਈ ਅਸੀਂ ਪੂਰੀ ਤਰ੍ਹਾਂ ਕਹੀਰ ਸਾਹਿਬ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਹੜਾ ਹਰਿਆਣਾ ਨੂੰ ਜਿਹੜਾ ਪਾਣੀ, ਜਿਹੜਾ ਪੰਜਾਬ ਦਾ ਹੱਕ ਜਿਹੜਾ ਦਿੱਤਾ ਜਾ ਰਿਹਾ ਔਰ ਬਿਲਕੁਲ ਇਸ ਗੱਲ ਤੇ ਜਿੰਨੇ ਲੋਕ ਨੇ ਜਿਹੜੇ ਹੁਣ ਭਾਜਪਾ ਉਹਨਾਂ ਨੂੰ ਅੱਜ ਦੇ ਦਿਨ ਉਹਨਾਂ ਨੂੰ ਸਾਰਿਆਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਜਾਖੜ ਸਾਹਿਬ ਨੂੰ ਵੀ, ਜਾਖੜ ਸਾਹਿਬ ਦੀ ਦਿੱਤਾ ਜਾ ਰਿਹਾ ਔਰ ਇੱਥੇ ਕੈਪਟਨ ਸਾਹਿਬ ਦੀ ਕੋਠੀ ਦੇ ਅੱਗੇ ਵੀ ਜਿਹੜਾ ਧਰਨਾ ਦਿੱਤਾ ਜਾ ਰਿਹਾ।
ਆ ਦਿਓ ਜੀ। ਉਹ ਗੁਰੂ ਤੈਨੂੰ ਕਿਹਾ ਕੀ ਆ ਮੈਂ? ਉਹ ਇੱਕ ਮਿੰਟ ਭਰਾ ਜੀ, ਉਧਰ ਜਾ ਮੈਂ ਤਾਂ ਜੀ ਮੈਂ ਤਾਂ ਗੱਲ ਯਾਰ ਤੇਰੇ
ਇਹਨਾਂ ਨੂੰ ਭਾਜਪਾ ਦੇ ਵਿੱਚੋਂ ਬਾਹਰ ਆ ਜਾਣਾ ਚਾਹੀਦਾ ਹੈ ਅੱਜ, ਕਿਉਂਕਿ ਬਿਲਕੁਲ ਪੰਜਾਬ ਵਿਰੋਧੀ ਜਿਹੜਾ ਫੈਸਲਾ ਬਿਨਾਂ ਭਰੋਸੇ ਚ ਲਏ ਪੰਜਾਬ ਨੂੰ ਅੱਜ ਦਾ ਜਿਹੜਾ ਕੀਤਾ ਹੈ।
ਮੈਂ ਤਾਂ ਜੀ
ਮਹਿਤਾ ਸਾਹਿਬ, ਤੁਸੀਂ ਵੀ ਸਹਿਮਤ ਹੋ ਇਸ ਗੱਲ ਤੇ? ਮੈਂ ਕਹਿੰਦਾ ਕੈਪਟਨ ਸਾਹਿਬ, ਅੱਜ ਭਾਜਪਾ ਚੋਂ ਬਾਹਰ ਆ ਜਾਣਾ ਚਾਹੀਦਾ। ਪਹਿਲਾਂ ਵੀ ਇਹਨਾਂ ਨੇ ਚਾਂਦੀ ਦੀ ਕਹੀ ਲੈ ਕੇ ਜਿਹੜਾ ਟੋਆ ਜਿਹੜਾ ਇੱਥੇ ਟੱਕ ਲਾਇਆ ਸੀ ਉਦੋਂ, ਔਰ ਅੱਜ ਇਹਨਾਂ ਨੂੰ ਸਰਕਾਰ ਦੇ ਵਿੱਚੋਂ ਬਾਹਰ ਆ ਜਾਣਾ ਚਾਹੀਦਾ, ਕਿਉਂਕਿ ਬਿਲਕੁਲ ਅੱਜ ਜਿਹੜਾ ਫੈਸਲਾ ਹੈ ਬਿਲਕੁਲ ਧੱਕੇਸ਼ਾਹੀ ਜਿਹੜੀ ਕੀਤੀ ਗਈ ਹੈ। ਤੁਸੀਂ ਦੋ ਸ਼ਬਦ ਕਹਿਣਾ ਚਾਹੋ।
ਦੇ ਦੇ ਯਾਰ, ਦੇ ਦੇ, ਮੇਰੇ ਵੱਲੋਂ ਦੇ ਦੇ ਯਾਰ, ਮੇਰਾ ਦੇ ਦੇ, ਮੈਨੂੰ ਦੇ ਦੇ, ਮੈਂ ਤਾਂ ਮੈਂ ਦੇ ਭਾਜਪਾ ਸਰਕਾਰ ਹੈ, ਸੈਂਟਰ ਸਰਕਾਰ ਹੈ, ਪੰਜਾਬ ਦੇ ਹੱਕਾਂ ਦੇ ਉੱਪਰ ਲਗਾਤਾਰ ਜਿਹੜਾ ਡਾਕਾ ਮਾਰਨ ਦੀ ਇਹ ਕੋਸ਼ਿਸ਼ ਕਰ ਰਹੀ ਹੈ। ਸੋ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਸੜਕਾਂ ਦੇ ਉੱਪਰ ਹੈ। ਜਿਹੜਾ ਸਾਡਾ ਪਚਾਸੀ ਸੌ ਕਿਊਸੈਕ ਜਿਹੜਾ ਪਾਣੀ ਇਹ ਧੱਕੇ ਨਾਲ ਜਿਹੜਾ ਕਬਜ਼ਾਉਣਾ ਚਾਹੁੰਦੇ ਨੇ, ਉਹ ਅਸੀਂ ਹੋਣ ਨਹੀਂ ਦੇਣਾ। ਉੱਪਰ ਸੋ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਹਰ ਇੱਕ ਪੰਜਾਬੀ, ਚਾਹੇ ਉਹ ਹਿੰਦੂ ਹੈ ਚਾਹੇ ਸਿੱਖ ਹੈ, ਆਪਣੇ ਪਾਣੀਆਂ ਦੀ ਰਾਖੀ ਲਈ ਚੌਵੀ ਘੰਟੇ ਜਿਹੜਾ ਪੰਜਾਬ ਦੇ ਨਾਲ ਹੈ। ਧੰਨਵਾਦ ਜੀ।
ਅੱਜ ਦੀ ਇਸ ਮਾਹੌਲ ਦੇ ਵਿੱਚ ਹਿੰਦੁਸਤਾਨ ਤੋਂ ਪਾਕਿਸਤਾਨ ਤੱਕ ਇਹ ਤਣਾਅ ਦੇ ਵਿੱਚ, ਔਰ ਬੀਜੇਪੀ ਨੇ ਆਪਣੀ ਜਿਹੜੀ ਗੁੰਡਾਗਰਦੀ ਹੈ, ਜਿਹਦੇ ਵਿੱਚ ਕਿ ਉਹ ਮਸ਼ਹੂਰ ਹੈ ਰਾਜਾਂ ਦੇ ਹੱਕ ਨੂੰ ਹਥਿਆਉਣ ਲਈ ਤੇ ਰਾਜਾਂ ਦੇ ਹੱਕ ਮਾਰਨ ਲਈ, ਉਹਨਾਂ ਨੇ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਧੱਕੇ ਨਾਲ ਹਰਿਆਣੇ ਨੂੰ ਦਿੱਤਾ ਹੈ, ਕਿਉਂਕਿ ਜਿਹੜਾ ਪਾਣੀ ਧੱਕੇ ਨਾਲ ਹਰਿਆਣੇ ਨੂੰ ਦੇ ਰਹੇ ਨੇ, ਹਰਿਆਣਾ ਆਪਣਾ ਜਿਹੜਾ ਪਾਣੀ ਦਿੱਤਾ ਸੀ ਉਹਨਾਂ ਪੰਜਾਬੀਆਂ ਨੇ, ਉਹ ਪਾਣੀ ਦੋ ਮਹੀਨੇ ਪਹਿਲਾਂ ਤੱਕ ਵਰਤ ਗਿਆ।
ਆ ਅੰਕਲ ਤੋਂ ਲੈ ਲਓ ਪੰਜਾਬ ਦੇ ਪਾਣੀ ਦਾ ਹੱਕ। ਜੋਨੀ ਜੋਲੀ ਇੱਥੇ ਖੜੀ ਹੈ ਸਭ ਨੂੰ ਦੇ ਆਇਓ ਜੀ। ਉਹ ਤੂੰ ਲੀਡਰ ਹੀ ਆ, ਤੇਰੇ ਨਾਲ ਖੜਨਾ।
ਪਰ ਸਾਡੇ ਮਾਨ ਸਾਹਿਬ ਨੇ ਕਿਹਾ ਸੀ ਕਿ ਦਿਆਨਤਦਾਰੀ ਦੇ ਤੌਰ ਤੇ ਪੀਣ ਵਾਲਾ ਪਾਣੀ ਅਸੀਂ ਉਹਨਾਂ ਨੂੰ ਦਿੰਦੇ ਰਹਾਂਗੇ, ਔਰ ਉਹ ਪੀਣ ਵਾਲੇ ਪਾਣੀ ਦੇ ਬਾਵਜੂਦ ਉਹ ਫਿਰ ਵੀ ਇਹਨਾਂ ਨੇ ਵੱਧ ਪਾਣੀ ਛੱਡਿਆ, ਕਿਉਂਕਿ ਅੱਜ ਉਹ ਕੈਪਟਨ ਸਾਹਿਬ ਜਿਹੜੇ ਕਹਿੰਦੇ ਸੀ ਅਸੀਂ ਪਾਣੀਆਂ ਦੇ ਰਾਖੇ ਹਾਂ, ਅੱਜ ਉਹ ਬੀਜੇਪੀ ਵਿੱਚ ਵਿੱਚ ਨੇ ਔਰ ਉਹ ਬੀਜੇਪੀ ਦੇ ਆਪਣੇ ਆਪ ਨੂੰ ਵੱਡੇ ਲੀਡਰ ਮੰਨਦੇ ਨੇ।
ਇੱਥੇ ਆ ਜਾ ਉਰੇ।
ਅੱਜ ਅਸੀਂ ਉਹਨਾਂ ਦੀ ਕੋਠੀ ਦੇ ਅੱਗੇ ਪੁਤਲਾ ਫੂਕ ਕੇ ਚੱਲੇ ਹਾਂ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਨੇ ਚਾਂਦੀ ਦੀ ਕਹੀ ਲੈ ਕੇ ਆਪਣੀ ਐਸ ਵਾਈ ਐਲ ਦਾ ਨੀਂਹ ਪੱਥਰ ਰਖਾਇਆ ਸੀ, ਐਸ ਵਾਈ ਐਲ ਖੁਦਾਈ ਸ਼ੁਰੂ ਕਰਾਈ ਸੀ।
ਵੀਰੇ ਵੀਡੀਓ ਤੇ ਕਰ ਲੈ, ਵੀਡੀਓ ਤੇ ਵੀਡੀਓ ਤੇ ਕਰ ਲੈ, ਵੀਡੀਓ ਤੇ। ਯਾਰ ਤੂੰ ਮਾਰਨਾ ਨਾ।
ਇਹੀ ਕਹਿੰਦੇ ਸੀ ਅਸੀਂ ਪਾਣੀ ਦੇ ਰਾਖੇ ਆ, ਤੇ ਇਹੀ ਉਹ ਲੋਕ ਨੇ ਜਿਨ੍ਹਾਂ ਨੇ ਅੱਜ ਪਾਣੀ ਦਾ, ਪੰਜਾਬ ਦਾ ਪਾਣੀ ਜਿਹੜਾ ਸਾਡੇ ਸੈਂਟਰ ਦਿੱਤਾ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ।
ਪੰਜਾਬ ਦੇ ਪਾਣੀ ਬਚਾਉਣੇ ਨੇ, ਪੰਜਾਬ ਦੇ ਪਾਣੀ ਬਚਾਉਣੇ ਨੇ, ਮੋਦੀ ਸਰਕਾਰ ਹਾਏ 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 ਹਾਏ।
ਧੰਨਵਾਦ।
ਬਸ ਠੀਕ ਹੈ ਜੀ।